ਲੱਗਦਾ ਸ਼ਿਮਲਾ ਘਮਾਉਣ ਦਾ। ਤੇਰੇ ਵਰਗੇ ਤੇ ਪਹਿਲਾਂ ਹੀ ਗੱਲਾਂ ਹੁੰਦੀਆਂ ਨੇ ਸ਼ਿਮਲਾ ਘਮਾਉਣ ਦੀਆਂ, ਬਾਅਦ ਚ ਤਾਂ ਤੇਰੇ ਵਰਗੇ ਤੋਂ ਸ਼ਿਮਲਾ ਮਿਰਚ ਨਹੀਂ ਆਉਂਦੀਗੀ।
ਓਏ ਆ ਜਾ ਭੈਣ ਯਾਰ, ਸਾਈਕਲ ਭਰਾਵਾ ਬਾਲਾ ਕਰਨ ਵਾਲਾ ਉਹ ਗਲਿਆ ਮੇਰਾ ਸਾਹ, ਜਦੋਂ ਮਰਜੀ ਜਿੱਧਰ ਮਰਜੀ ਮੂੰਹ ਕਰਦਾ ਘਰੇ ਲਿਆਉਂਦਾ ਮੈਨੂੰ।
ਆਹ
ਇਹਦਾ ਕਿੰਨੀ
ਤੇਰੀ ਜਨਾਨੀ ਚੰਗੀ ਆ ਭਾਈ ਹੈ, ਬੋਲਦੀ ਨਹੀਂ।
ਉਹ ਤੁਸੀਂ ਤਾਂ ਉਹੀ ਤੀਵੀਆਂ ਥੱਲੇ ਲੱਗੇ ਹੋਏ ਹੋ, ਆਪਾਂ ਨੂੰ ਨਹੀਂ ਕੁਛ ਬੋਲਦਾ ਕੋਈ।
ਆਪਣੇ ਹੈ ਨਹੀਂ ਬਾਈ, ਲੱਗਾਂਗੇ ਕਿਸੋਂ।
ਇਹ ਲੈ ਕੇ ਬਹਿੰਦਾ ਵੀਰ ਸਾਈਕਲ ਨਾ ਕਰਮ ਵਾਲੀ ਇਹਦਾ, ਮੈਂ ਕੰਮ ਕੁੰਮ ਸਮਾਰ ਕੇ ਕਰਾਉਂ ਹੁਣ ਇਹਦਾ ਜਮਾ ਘਰੇ ਆਪੇ। ਮੈਂ ਤਾਂ ਇਹਦੇ ਸਾਰੀ ਆਇਆ ਨਾ ਘਰੇ, ਮੈਥੋਂ ਨਹੀਂ ਤੁਰਿਆ ਤੁਰਿਆ ਜਾਂਦਾ ਫਿਰ ਹੱਥ ਤਾਂ ਮੈਨੂੰ ਤੈਨੂੰ ਪਤਾ ਥੱਕੇ ਹੁੰਦੇ ਭਰਾ।
ਮੈਨੂੰ ਤਾਂ ਭਰਾਵਾ ਬਾਂਹ ਨੇ ਬਚਾ ਰੱਖਿਆ, ਵਿਚਾਰੀ ਜਿਉਂਦੀ ਰਹੇ, ਇਸ ਦੇ ਸਹਾਰੇ ਤੁਰਦਾ ਸਾਰਾ ਸਰੀਰ।
ਆਹ ਮੇਰਾ ਸਾਈਕਲ ਆ ਜਿਹੜਾ ਮੈਨੂੰ ਲਈ ਫਿਰਦਾ, ਬੜਾ ਕਰਮ ਲੈ ਕਲੇ ਸਟੈਂਡ ਰਾ ਓਏ।
ਖੜ ਜਾ ਖੜ ਜਾ।
ਲੈ ਅੱਜ ਫੇਰ ਡੱਕ ਕੇ ਆ ਗਿਆ। ਪਹਿਲਾਂ ਹੀ ਇੱਕ ਮਾਰ ਨਹੀਂ ਸੀ, ਦੂਜੇ ਨੂੰ ਨਾਲ ਰੋਡਾ ਲਾ ਕੇ ਲੈ ਆਇਆ।
ਐ
ਕੋਈ ਨਹੀਂ ਭਰਜਾਈ, ਗੁੱਸਾ ਕਿਉਂ ਕਰਦੀ ਆ?
ਤੈਨੂੰ ਨਹੀਂ ਸ਼ਰਮ ਆਉਂਦੀ ਹੈਗੀ ਗੀ?
ਮੈਂ ਤਾਂ ਲੈ ਕੇ ਆਇਆ, ਫਿਰ ਰੋਡ ਤੇ ਥੱਲੇ ਆ ਜਾਂਦਾ ਕਾਸੇ ਦੇ ਇਹ।
ਉਹ ਤੂੰ
ਆਹੋ, ਨਾਲ ਹੀ ਤੂੰ ਆ ਜਾਂਦਾ, ਰੁੜ ਜਾਂਦਾ।
ਮੈਂ ਕੀ ਮਾੜਾ ਕੀਤਾ?
ਟਿਫਨ ਫੜ ਤੂੰ, ਭੈਣ ਬੋਲਿਆ ਨਹੀਂ ਕਰਦੇ ਹੁੰਦੇ ਆਏ ਗਏ ਤੂੰ। ਆ ਆ ਚੱਕ ਦਿਹਾੜੀ ਆਪਦੀ, ਤੇਰੇ ਹੱਥ ਤੇ ਰੁਪਈਏ ਲਿਆ ਕੇ ਧਰ ਦਿੰਨਾ, ਫਿਰ ਕਿਉਂ ਕਿ ਜੇ ਦਾਰੂ ਪੀ ਲੈਣਾ ਘੁੱਟ ਉਹ ਚਲਾ ਕਰ।
ਭਰਜਾਈ, ਮੈਂ ਇਹਨੂੰ ਆਪਦਾ ਭਰਾ ਸਮਝਦਾ। ਚੱਲ ਚੱਲ ਭਰਜਾਈ, ਐ ਨਹੀਂ
ਜਿੱਦੇ ਕਦੇ ਕਾਸੇ ਥੱਲੇ ਆ ਗਿਆ, ਤੈਨੂੰ ਉਹਦੇ ਆਪੇ ਪਤਾ ਲੱਗ ਜੂਗਾ।
ਅੱਜ ਆ ਜਾਂਦਾ, ਮੈਂ ਲੈ ਆਇਆ ਬਚਾ ਕੇ, ਮੈਂ ਲੈ ਆਇਆ।
ਲੰਗੜਾ ਉਦੋਂ ਆਗਾ ਲਹੂ ਪੀਣਾ।
ਹਾਂ, ਮੈਂ ਤੇਰੇ ਜਵਾਕਾਂ ਨੂੰ ਆਪਦੇ ਜਵਾਕ ਸਮਝਦਾ, ਤੈਨੂੰ ਆਪਣੀ ਘਰਵਾਲੀ ਸਮਝਦਾ। ਚੰਗਾ ਭਰਜਾਈ, ਜਿਉਂਦੀ ਰਹਿ,
ਵਗ ਜਾ ਵਗ ਜਾ ਲੰਗੜਿਆ ਜਾ, ਨਹੀਂ ਦੂਜੀ ਵੀ ਤੋੜ ਦੂੰਗੀ ਤੇਰੀ, ਇੱਕ ਤਾਂ ਟੁੱਟੀ ਹੋਈ ਹੈਗੀ।
ਜਿਉਂਦੀ ਰਹਿ, ਜਿਉਂਦੀ ਬਹੁਤ ਸੇਵਾ ਕਰੀ ਆ।
ਲੈ ਲੰਗੜਾ ਜੀ।
ਹੋਰ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭਾਈ ਵੱਡੀ ਦਾ ਬਾਹਲੀ ਤੇਜ਼ ਆ, ਤੂੰ ਨਰਮ ਆ ਭਾਈ।
ਕਿਉਂ
ਨਾਲੇ ਤਾਂ ਮੈਂ ਛੱਡਣ ਆਇਆ ਉਹਨੂੰ, ਨਾਲੇ ਗਲ ਪੈ ਗਈ।
ਫਿਰ ਭਈ ਤੂੰ ਡੱਕਿਆ ਫਿਰਦਾ, ਗਾਲਾਂ ਹੀ ਕੱਢਣੀਆਂ?
ਡੱਕਿਆ ਕਾਹਨੂੰ ਭਾਈ, ਕੀ ਕਰੀਏ ਜੇ ਆਪਦੇ ਘਰੇ ਜਨਾਨੀ ਹੋਵੇ, ਕਿਉਂ ਧੱਕੇ ਖਾਈਏ ਲੋਕਾਂ ਤੋਂ ਖਾਈਏ। ਤੂੰ ਮੈਨੂੰ ਰਿਸ਼ਤਾ ਕਰਾ ਦੇ, ਵੀਹ ਵਾਰੀ ਕਹਤਾ, ਤੂੰ ਕਿਹੜਾ ਕਰਾਉਣੀ ਆ? ਨਾਲੇ ਭਾਈ ਮੇਰੇ ਚ ਕਿਹੜਾ ਕੋਈ ਬਾਜਾ, ਮੈਨੂੰ ਤਾਂ ਚਾਹੇ ਕੋਈ ਬਾਜਾ ਨਹੀਂ ਲਿਆ ਦੇ ਲਾਂਗੜੀ ਲੁੱਲੀ।
ਬੇ ਲੱਤ ਤਾਂ ਤੂੰ ਸਾਰੀ ਸੜਕ ਉੱਤੋਂ ਦੀ ਘੁਮਾ ਕੇ ਮੋੜਦਾ ਹੈ, ਹਜੇ ਕਹਿੰਦਾ ਮੈਂ ਲੰਗੜਾ ਲੂਲਾ ਨਹੀਂ ਹੈਗਾ।
ਹੂੰ ਚਲੋ
ਤੇ ਨਾਲੇ ਆ ਬਾਹ ਤੋਂ ਕੀ ਕਸੂਰ ਹੋਇਆ ਇਹਦਾ, ਕਿਉਂ ਪੱਖਾ ਬਣਾਈ ਫਿਰਦਾਂਗਾ?
ਉਹ ਇਸੇ ਦੇ ਸਿਰ ਤੇ ਤੋਰਦਾ, ਸਾਰੇ ਸਰੀਰ ਨੂੰ ਇਹੀ ਖਿੱਚਦੀ ਆ।
ਵਗ ਜਾ ਵਗ ਜਾ,
ਜਹਾਜ਼ ਕਾਹਦੇ ਸਿਰ ਤੇ ਉੱਡਦਾ? ਪੱਖੇ ਦੇ। ਬਿਨਾਂ ਪੱਖੇ ਤੋਂ ਕਿਵੇਂ ਉੱਡੂ?
ਉਹ ਸਾਡੇ ਵਾਲੀ ਹੋਰ ਗਾਲਾਂ ਕੱਢੂਗੀ।
ਹਾਂ, ਮੈਂ ਤਾਂ ਹੈਲੀਕਾਪਟਰ ਜਹਾਜ਼ ਆ, ਆ ਲੈ ਪੱਖੇ ਨਾਲ ਹੀ ਜਹਾਜ਼ ਚੱਲਦਾ, ਇਹਦੇ ਨਾਲ ਹੀ ਮੈਂ ਚੱਲਦਾ।
ਵਗ ਜਾ, ਲੰਘ ਜਾ, ਕੋਈ ਨਾ ਕਰਾ ਦਊਂਗੀ।
ਉਹ ਲਿਆ ਫੜਾ ਦੇ ਰੋਟੀ, ਬਾਗ ਜਾ ਮੈਂ ਵੀ ਕੰਮ ਤੇ।
ਹਾਂ, ਫੜਾਉਣੀ ਹੈ ਬਸ। ਲੈ ਅੱਜ ਤਾਂ ਪਾਣੀ ਵੀ ਲੈ ਜਾਓ ਨਾਲ।
ਆ ਪਾਣੀ ਕਿਵੇਂ?
ਉੱਥੇ ਪਤਾ ਨਹੀਂ ਕਿਹੋ ਜਿਹਾ ਪਾਣੀ ਪੀਂਦੇ ਹੋਵੋਗੇ, ਕਿਹੋ ਜਿਹਾ ਨਾ। ਮੈਂ ਕਿਹਾ ਚੱਲ ਘਰੋਂ ਹੀ ਭਰ ਕੇ ਦੇ ਦੇਣੀ ਆ ਬੋਤਲ।
ਚਲ ਅੱਜ ਤਾਂ ਭੈਣ ਪਾਣੀ ਵੀ ਆਪ ਹੀ ਫੜਾਤਾ ਓਏ। ਲੈ ਭੈਣ ਦੇ ਐਵੇਂ ਤੀ ਮੈਨੂੰ ਲੋਕ ਗਾਲਾਂ ਕੱਢੀ ਜਾਂਦੇ ਨੇ ਤੇ ਮੇਰੇ ਲਈ ਤਾਂ ਪਾਣੀ ਵੀ ਨਾਲ ਫੜਾਤਾ ਪੇਗ ਲਾਉਣ ਵਾਸਤੇ। ਲੈ ਵੀ ਚੱਲੀਏ ਮੋੜਾ ਦਿਹਾੜੀ ਪਾਈਏ ਜਾ ਕੇ।
ਬੇ ਕਾਲਿਆ, ਕਿੱਧਰ ਗਹਾਰਿਆਂ 'ਚ ਤੁਰਿਆ ਫਿਰਦਾ?
ਜਿੱਧਰ ਤੂੰ ਫਿਰਦੀ ਆ ਭਰਜਾਈ, ਹੋਰ ਮੈਂ ਦੱਸ ਕਿੱਧਰ ਫਿਰਨਾ?
ਵੇ ਮੈਂ ਤਾਂ ਇੱਧਰ ਕੰਮ ਗਈ ਸੀ, ਤੂੰ ਇੱਧਰ ਕੀ ਕਰਦਾ ਫਿਰਦਾ ਗਹਾਰਿਆਂ 'ਚ?
ਬਸ ਮੈਂ ਤਾਂ ਘਰ ਨੂੰ ਜਾਂਦਾ ਸੀ ਹੁਣ।
ਅੱਛਾ।
ਹਾਂ, ਤੂੰ ਕਿੱਧਰ ਉਲਝੀ ਰਹਿਣੀ ਆ?
ਵੇ ਮੈਂ ਵੀ ਇੱਥੇ ਹੀ ਉਲਝੀ ਫਿਰਦੀ ਆ। ਕਿਉਂ?
ਅੱਛਾ, ਤੂੰ ਤਾਂ ਉਹੀ ਉਲਝ ਗਈ ਜ਼ਿੰਦਗੀ 'ਚ ਉਹਦੇ ਨਾਲ ਵਿਆਹ ਕਰਾ ਕੇ।
ਕਿਉਂ?
ਮੇਰੇ ਨਾਲ ਕਰਾਇਆ ਹੁੰਦਾ ਹੁਣ ਘਾਰਿਆਂ 'ਚ ਨਹੀਂ, ਸ਼ਿਮਲੇ ਹੁੰਦੀ ਪਹਾੜੀਆਂ 'ਚ। ਹੂੰ
ਅੱਛਾ, ਤੇ ਪਹਾੜੀਆਂ 'ਚ ਆਪ ਘੁੰਮਦੀ ਕਿ ਤੈਨੂੰ ਘੁਮਾਉਂਦੀ? ਤੈਨੂੰ ਲੋਥ ਨੂੰ ਚੱਕ ਕੇ ਲਿਜਾਂਦੀ, ਤੇਥੋਂ ਸਿੱਧਾ ਤਾਂ ਇੱਥੇ ਨਹੀਂ ਤੁਰਿਆ ਜਾਂਦਾ, ਪਹਾੜੀਆਂ 'ਚ ਜ਼ਰੂਰ ਤੁਰ ਪੈਂਦਾ ਸਿੱਧਾ।
ਉਹ ਫਿਰ ਤਾਂ ਮੈਂ ਮੋਰ ਬਣ ਜਾਂਦਾ ਜਦੋਂ ਤੇਰੇ ਵਰਗੀ ਜਨਾਨੀ ਹੁੰਦੀ ਨਾਲ।
ਹੋਰ ਹੋਰ ਮੋਰ ਨਾ ਕਿਤੇ ਬਣ ਜਾਂਦਾ।
ਵਗ ਜਾ ਵਗ ਜਾ, ਸ਼ਾਬਾਸ਼।
ਹੂੰ, ਦੇਖ ਲੈ ਕੀ ਲੱਛਣ ਕਰਦਾ ਫਿਰਦਾ। ਲੱਗਦਾ ਸ਼ਿਮਲਾ ਘੁਮਾਉਣ ਦਾ। ਤੇਰੇ ਵਰਗੇ ਤੇ ਪਹਿਲਾਂ ਹੀ ਗੱਲਾਂ ਹੁੰਦੀਆਂ ਨੇ ਸ਼ਿਮਲਾ ਘੁਮਾਉਣ ਦੀਆਂ, ਬਾਅਦ ਚ ਤਾਂ ਤੇਰੇ ਵਰਗੇ ਤੋਂ ਸ਼ਿਮਲਾ ਮਿਰਚ ਨਹੀਂ ਆਉਂਦੀਗੀ, ਸ਼ਿਮਲਾ ਘੁਮਾਉਣ ਦੀਆਂ ਗੱਲਾਂ ਕਰਦਾ।
ਉਹ ਠੇਕੇਦਾਰਾ ਆ ਲਿਆਈ ਸ਼ੇਰਾ ਬੋਤਲ ਵਧੀਆ ਸੋਹਣੀ ਜੀ, ਮਹਿੰਗੀ ਜੀ। ਆਹਾ ਹਾ, ਪੂਰਾ ਦਿਲ ਦੀਆਂ ਜਾਣਦਾ ਪਤੰਦਰਾ ਹੀ ਆ। ਮੈਂ ਮੌੜ ਵਾਲੀ ਨਾਲ ਦੀ ਲਿਆਤੀ, ਉੱਤੋਂ ਮੋਟੀ ਥੱਲੋਂ ਪਤਲੀ। ਆਹ, ਆਉਂਦਾ ਕਿਤੇ ਆ, ਆਉਂਦਾ। ਆ ਜਾ ਛੇਤੀ
ਆ ਗਿਆ ਅਗਲੇ, ਆ ਗਿਆ।
ਆ ਜਾ।
ਉਹ ਭੈਣ ਦੀ ਯਾਰ ਦੇ ਤਾਂ ਉਹੀ ਮਰੀ ਜਾਂਦੇ ਰਹਿੰਦੇ ਯਾਰ।
ਪੀਤੀ ਆਹੀ ਜੀ ਕਦੇ?
ਆਹ ਤਾਂ ਰੰਗ ਹੀ ਲਾਤੇ ਓਏ, ਆਹ ਕਿਹੜੀ ਲੈ ਲਈ ਅੱਜ?
ਓ ਇਧਰ ਆ, ਔਰੇ ਆ, ਮੈਂ ਕਿਤਰਾ ਜੇਠ ਲੱਗਦਾ ਨਹੀਂ ਲਿਆ ਜਾ।
ਤੁਸੀਂ ਤਾਂ ਭੈਣ ਤੋਂ ਖਸਮੋਂ ਹੀ ਤੀਵੀਆਂ ਥੱਲੇ ਲੱਗੇ ਰਹਿੰਦੇ ਹੋ। ਮੇਰੇ ਵਾਲੀ ਨੇ ਦੇਖ ਪਾਣੀ ਦੀ ਬੋਤਲ ਘਰੋਂ ਭਰ ਕੇ ਫੜਾਈ ਆ ਓਏ।
ਆ ਬੋਤਲ ਜਮਾ ਤੇਰੇ ਨਾਲ ਦੀ ਆ, ਦੇਖ ਉੱਤੋਂ ਮੋਟੀ ਥੱਲੋਂ ਪਤਲੀ।
ਮਹਿੰਗੀ ਖਾਸੀ ਲੈ ਲਈ ਅੱਜ ਭੈਣ ਦੇ, ਕਿੱਧਰੋਂ ਦਿਹਾੜੀ ਪਾਲੀ ਅੱਜ ਉਹ ਤੂੰ?
ਔਰ ਰੱਬ ਨੇ ਭੈਣ ਆਈਆਂ ਹੀ ਬੋਤਲਾਂ ਲਿਖਤੀਆਂ, ਰਾਨੀ ਲਿਖ ਦਿੰਦਾ ਸੀ ਜੇ ਤੂੰ ਤਾਂ ਕਰਮਾਂ 'ਚ ਮੂੰਹ ਤੇ ਨਾ ਧਰਦਾ ਮੈਂ ਤਾਂ।
ਜੇ ਆ ਪੀਣਾ ਤਾਂ ਹੀ ਤਾਂ ਲਿਖੀ ਨਹੀਂ। ਚੱਲ ਗਲਾਸ ਫੜਾ ਦੇ ਉਹ ਮੁੰਡਿਆ, ਗਲਾਸ ਫੜਾਈ।
ਗਲਾਸ ਗਲੂਸ ਲਿਆ, ਗਲਾਸ ਲਿਆ, ਮੇਰੀ ਤਾਂ ਲੱਤ ਜੀ ਦੁਖੀ ਜਾਂਦੀ ਆ। ਮੰਗਾ ਲਾ।
ਕੀ ਬੰਗਾ ਮੈਂ ਹੁਣ ਖਾਣ ਨੂੰ ਓਏ?
ਨਾਲ ਆਂਡੇ ਆਂਡੇ ਲੈਣੇ ਪੁਰਜੀ
ਪੈਸੇ ਤਾਂ ਦੇਖ ਤੇਰੀ ਲੱਗਣਗੇ, ਮੈਂ ਤਾਂ ਦਿਹਾੜੀ ਪੂਰੀ ਫੜਾਉਣਾ ਉਹਨਾਂ ਘਰੇ, ਤੈਨੂੰ ਪਤਾ।
ਪੁਰਜੀ ਲਾ ਦਾਂਗੇ, ਲਾ ਦਾਂਗੇ। ਜਾਨੀ ਤੋਂ ਡਰਦਾ ਤੂੰ ਆ, ਕਹਿਣਾ ਸਾਨੂੰ ਆ।
ਪੈਸਾ ਨਹੀਂ ਖਰਾਬ ਕਰਨਾ ਆਪਾਂ।
ਭਰਾਵਾ ਤੇਰੇ ਲਈ ਮਾੜੀ ਨਹੀਂ ਹੈਗੀ ਬੋਲੀ, ਕੁਛ ਮਰਜੀ ਆ ਵੀ ਬੋਲ ਵਿਗਾੜ ਤਾਂ ਹੈਗੀ ਆ। ਉਹਦਾ ਤਾਂ ਤੂੰ ਨਾ ਪੈਰ ਧੋ ਕੇ ਛਿੱਟੇ ਦਿਆ ਕਰ ਘਰ 'ਚ।
ਉਹ ਚੱਲੀ ਜਾਂਦੀ ਆ ਸਾਲਿਆ ਦਾਰੂ ਕੋਨੂੰ ਕਹਿੰਦਾ ਹੁੰਦਾ ਚੰਗੀ ਚੀਜ਼ ਐ। ਲੈ ਅੱਬਾ ਆ ਸਪੈਸ਼ਲ ਪਾਣੀ ਘਰੋਂ ਭਰ ਕੇ ਤਾਰ ਵਾਲਾ ਫੜ।
ਆਪਣੇ ਵਾਲਾ ਪੀਵਾਂਗੇ ਇਹ।
ਆਪਾਂ ਪਾਣੀ ਇਹੀ ਪਾਣੀ
ਥੱਲੇ ਦਾ ਤੇ ਉੱਤੋਂ ਫੁੱਟ ਜੂ, ਮਹਿੰਗੀ ਆ, ਕੰਚ ਦੀ ਆ ਇਹ।
ਭੈਣ ਦਾ ਆਪ ਦਾ ਪਾ ਲਿਆ ਓਏ ਤੂੰ ਮੈਨੂੰ ਮੈਨੂੰ ਪੇਗ ਨਹੀਂ ਪਾਇਆ ਕੰਜਰ ਦਿਆ।
ਹੂੰ ਪਾਉਣਾ ਪਾਉਣਾ, ਮੈਂ ਪਹਿਲਾਂ ਹੀ ਪੀ ਫਿਰਦਾ। ਉਹ ਤੇਰੀ ਭੈਣ ਕੋਲ ਡੁੱਲ ਗਈ, ਡੁੱਲ ਗਈ,
ਪਾਣੀ ਵੀ ਭੈਣ ਦੇ ਖਾਣ ਡੋਲਤਾ, ਮੈਂ ਤਾਂ ਇਹਦੇ ਨਾਲ ਹੀ ਲਾ ਲੂੰ। ਪਾਣੀ ਦਾ ਸਾਰਾ ਡੋਲਤਾ ਤੂੰ ਕੰਜਰ ਦਿਆ।
ਡੁੱਲ ਗਈ ਹੋਇਆ ਨਾ, ਤੇਰੇ ਕਰਮਾਂ 'ਚ ਨਹੀਂ ਸੀ।
ਲੈ ਮੈਨੂੰ ਤਾਂ ਪਾ ਦੇ ਫਿਰ, ਮੈਂ ਵੀ ਬੈਠਾ।
ਅਰੇ ਜਾਓ ਦੇਖਣਾ ਲੈਣ, ਉਹਨਾਂ ਨੇ ਪੀਤੀ ਨਹੀਂ ਇੰਨੀ ਮਹਿੰਗੀ ਕਦੇ।
ਮੈਨੂੰ ਤਾਂ ਇਹੀ ਪਾਣੀ ਪਾ ਦੇ।
ਥੱਲੇ ਥੱਲੇ ਰੱਖ ਥੱਲੇ। ਪਤਾ ਨਹੀਂ। ਆਹਾ, ਕਿਉਂ ਚੀਰਦੀ ਜਾਂਦੀ ਆ ਕਾਲਜ।
ਤੇਰੀ ਭੈਣ ਨੂੰ ਤੇਜ਼ੀ ਵਾਲੀ ਆ, ਉਹ ਤਾਂ ਬਾਹਰ ਬਾਹਰ ਨੂੰ ਆਉਂਦੀ ਆ ਓਏ।
ਹੂੰ ਹੂੰ
ਆਂਡੇ ਉਂਡੇ ਤਾਂ ਦਿੱਤੇ ਨਹੀਂ ਉਹਨੇ, ਪਤਾ ਚੱਲਦਾ ਮੈਂ ਤਾਂ ਸੈੱਟ ਹੋ ਗਿਆ।
ਇੱਕ ਨਾਲ ਕਿ ਪਹਿਲਾਂ ਵੀ ਫਿਰਦਾ
ਮੈਂ ਪਹਿਲਾਂ ਪਹਿਲਾਂ ਉੱਥੇ ਭੈਣ ਦਾ ਠੇਕੇਦਾਰ ਨੇ ਲਵਾਤਾ ਮੈਨੂੰ।
ਐਂ ਤਾਂ ਤੁਹਾਨੂੰ ਸੂਹ ਨਹੀਂ ਜਦੋਂ ਇੰਨੀ ਮਹਿੰਗੀ ਪੀਣੀ ਹੋਵੇ ਭੈਣ।
ਤੂੰ ਮੈਨੂੰ ਪਹਿਲਾਂ ਤਾਂ ਦੱਸਿਆ ਨਹੀਂ ਵੀ ਮੈਂ ਪਾਰਟੀ ਕਰੂੰਗਾ।
ਦੱਸ ਕੇ ਨਹੀਂ ਹੁੰਦੀ ਤੈਨੂੰ, ਉਹ ਦੇਣਾ ਸੀ ਪੜ੍ਹੇ ਲਿਖੇ ਵਾਲਾ ਸਰਪੜਾ ਸਰਪੜਾ ਸਰਪ੍ਰਾਈਜ਼।
ਉਹ ਸਰਪ੍ਰਾਈਜ਼ ਹੁੰਦਾ ਓਏ, ਸਰਪ੍ਰਾਈਜ਼।
ਹੈਂ, ਸਰਪ੍ਰਾਈਜ਼ ਹੀ ਹੁੰਦਾ ਉਹ।
ਹੂੰ
ਸਰਪ੍ਰਾਈਜ਼ ਸਿਰ ਤੇ ਮਾਰ ਕੇ ਪੈਰ ਫੜਦੇ ਆ ਉਹ।
ਐਂ ਮੈਨੂੰ ਮੈਨੂੰ ਫਿਰ ਅੱਜ ਛੱਡ ਕੇ ਆਏਂਗਾ ਘਰੇ?
ਮੈਂ ਤਾਂ ਆਪ ਹੀ ਮਸਾਂ ਜਾਊਂ, ਮੈਂ ਨਹੀਂ ਜਾਂਦਾ ਵੀ ਤੇਰੇ ਵਾਲੀ ਤੋਂ ਸੱਤਰ ਖਾਣੇ ਆ।
ਤਾਂ ਫੜਾਓ ਬੋਤਲ ਭੈਣ ਦਾ, ਤੂੰ ਤਾਂ ਹੋਰ ਹੀ ਕੰਮ ਕਰਤਾ। ਮਸਾਂ ਮੈਨੂੰ ਘਰੋਂ ਭਰ ਕੇ ਪਾਣੀ ਦੀ ਬੋਤਲ ਫੜਾਈ ਸੀ ਘਰ ਵਾਲੀ ਨੇ, ਯਾਰ ਪੱਟੀ ਮੇਸ ਕਰਤੀ ਕੰਜਰ ਦੇ। ਫਿਰ ਚੱਲ
ਮੈਂ ਤਾਂ ਰਾਤ ਅੱਜ ਉੜੀ ਲਾਉਂ ਤੂੰ ਜਾ, ਮੈਂ ਲਾਉਂਗਾ ਜੁੜਾ।
ਹੈਂ, ਮੈਂ ਫਿਰ ਚੱਲਿਆ। ਮੇਰਾ ਸਾਈਕਲ ਵੀ ਭੈਣ ਦੇ ਯਾਰ ਦਾ, ਮੈਂ ਤਾਂ ਇੱਥੇ ਹੀ ਖੜਾ ਤੇ ਉਹ ਖੜਾ ਭੈਣ ਦਾ ਸਾਈਕਲ। ਭੈਣ ਦੇ ਕਾਲੇ ਨੇ ਅੱਜ ਤਾਂ ਅੰਗਰੇਜ਼ੀ ਲੈ ਲਈ ਇਹਦੇ ਸਾਲੇ ਨੇ ਅੰਗਰੇਜ਼ੀ ਪਾਰਟੀ। ਕਾਲਾ ਕਾਲੇ ਦਾ ਦਿਲ ਬੜਾ ਵੱਡਾ ਦਿਲ ਆ ਕਾਲੇ ਦਾ। ਇਹ ਸਾਰੇ ਠੇਕੇ ਤੋਂ ਨਾ ਉਹਦੀ ਫੜ ਲਈ ਅੱਲ ਵਰਗੀ ਓਏ। ਕੁਛ ਤਾਂ ਠੇਕੇਦਾਰ ਨੇ ਪਿਆਤੀ ਸੀਗੀ ਅੱਜ ਕਾਲੇ ਰੋਜ਼ ਦਾ ਕੰਮ ਹੋ ਗਿਆ ਭੈਣ ਦੇ ਯਾਰ ਦਾ। ਗਾਲਾਂ ਪੈਣਗੀਆਂ ਮੈਨੂੰ ਲੱਗਦਾ ਅੱਜ ਤਾਂ, ਤਪੀ ਪਈ ਹੋਊਗੀ ਉਹ ਵੀ। ਤੇ ਭੈਣ ਨੂੰ ਘਰੇ ਆ ਕੇ ਮੇਰਾ ਸਾਲਾ ਇਹ ਵੀ ਡੱਕ ਡੋਲੇ ਜੇ ਖਾਣ ਲੱਗ ਜਾਂਦਾ, ਪਤਾ ਨਹੀਂ ਕੀ ਹੋ ਜਾਂਦਾ ਇਹਨੂੰ।
ਆ ਗਏ ਤੁਸੀਂ?
ਹਾਂ, ਅੱਜ ਬਸ ਬ- ਕਾਲੇ ਕੋਲੇ ਬਹਿ ਗਿਆ ਸੀਗਾ ਜਦ ਬੜਾ ਜਿਹਾ ਲੇ ਲੇਟ ਹੋ ਗਏ।
ਅੱਜ ਤਾਂ ਪਾਣੀ ਸਾਰਾ ਖਤਮ ਕਰਤਾ ਹੈ।
ਪਾਣੀ ਤਾਂ ਬਸ ਪੀ ਲਿਆ ਸੀ, ਪਾਣੀ ਪਾਣੀ ਤਾਂ ਸੀ ਪੀ ਲਿਆ ਸੀ।
ਚੱਲ ਵਗ ਜਾ। ਲੈ ਅੱਜ ਤਾਂ ਪਾਣੀ ਤਾਂ ਸਾਰਾ ਪੀ ਲਿਆ, ਚੱਲ ਵਧੀਆ ਹੋ ਗਿਆ। ਅੱਜ ਤਾਂ ਪੀ ਆਇਆ, ਦੇਖੀ ਜਾਊਗੀ। ਤੇ ਬਾਬੇ ਦਾ ਪਾਣੀ ਪੀਤਾ ਹੋਇਆ ਕਰਿਆ ਹੋਇਆ, ਕੀ ਪਤਾ ਛੱਡ ਹੀ ਦੇਵੇ ਦਾਰੂ।
ਕਿਵੇਂ ਮਾਰ ਲਿਆ ਝਾੜੂ?
ਹਾਂ ਨੀ ਭੈਣੇ, ਆਹ ਤੋਤੇ ਬੜਾ ਹੀ ਗਾਹ ਪਾਉਂਦੇ ਨੇਗੇ, ਬੇਰ ਜਬਾਲੀ ਸਿੱਟ ਦਿੰਦੇ ਨੇਗੇ।
ਹੋਰ ਐਂ ਹੈ।
ਹੋਰ ਕਿਵੇਂ, ਠੀਕ ਹੈ? ਵਧੀਆ।
ਹਾਂ ਠੀਕ ਹੈ। ਮੈਂ ਕਿਹਾ ਚੱਲ ਪਤਾ ਹੀ ਲੈ ਜਾ ਕਿਵੇਂ ਆ ਰਿਹਾ, ਛੱਡ ਗਿਆ ਦਾਰੂ?
ਨੀ ਕਿਹੜੀ ਦਾਰੂ ਭੈਣੇ, ਉਹ ਤਾਂ ਉਹੀ ਕੁਛ ਹੈਗਾ, ਬਾਲੂ ਵੀ ਪੀਂਦਾ ਉਹ ਤਾਂ, ਉਹ ਤਾਂ ਨਹੀਂ ਛੱਡਦਾ ਹੈਗਾ ਗਾ।
ਕਿਉਂ?
ਇਹ ਤਾਂ ਤੇਰੇ ਕਰਮ ਚੰਗੇ ਨੇ, ਤੇਰੇ ਘਰ ਵਾਲੇ ਨੇ ਦਾਰੂ ਛੱਡਤੀ।
ਕੀ ਪਤਾ ਭੈਣੇ ਤੁਸੀਂ ਸ਼ਰਦਾ ਸ਼ੁਰਦਾ ਨਹੀਂ ਰੱਖੀ ਹੋਣੀ।
ਨਹੀਂ ਮੈਂ ਤਾਂ ਬਥੇਰੀ ਸ਼ਰਦਾ ਵੀ ਰੱਖੀ ਐ, ਮੈਂ ਤਾਂ ਉਹਨੂੰ ਰੋਜ਼ ਪਾਣੀ ਚ ਪ- ਪਾ ਕੇ ਦਿੰਨੀ ਆ ਜਿਹੜਾ ਲਿਆਈ ਸੀਗੀ ਕਰਕੇ।
ਨਾ ਮੇਰੇ ਵਾਲਾ ਕਿਵੇਂ ਛੱਡ ਗਿਆ, ਤੇਰੇ ਵਾਲਾ ਕਾਹਤੋਂ ਨਹੀਂ ਛੱਡ ਕੇ ਗਿਆ?
ਕੀ ਪਤਾ ਭੈਣੇ, ਹੁਣ ਰੱਬ ਜਾਣੇ।
ਲੈ ਦੱਸ ਕੇ
ਹੋਰ
ਸੂਟ ਸਵਾਉਣ ਮਾਰੀ ਹੁਣ ਇਹ ਸੂਟ ਸਮਾ ਕੇ ਦੇਊਂਗੀ, ਉਹਦੇ ਮਾਰੀ ਤੂੰ ਹੁਣ ਕਹੀ ਜਾਨੀ ਆ ਵੀ।
ਨਹੀਂ ਸੂਟ ਵੀ, ਸੂਟ ਕਿਹੜਾ ਉਹ ਨੇਗੇ, ਸੂਟ ਵੀ ਬਥੇਰੇ ਸਮਿਆ ਕੇ ਦੇ ਦਿੰਦੀ ਮੈਂ ਤਾਂ ਤੈਨੂੰ, ਜੇ ਹੁਣ ਦਾਰੂ ਛੱਡਦਾ ਫੇਰ ਹੀ ਸੀ।
ਹੂੰ
ਕਿਵੇਂ ਰਣਜੀਤ?
ਵਧੀਆ, ਤੂੰ ਦੱਸ।
ਠੀਕ ਹੈ। ਹੋਰ ਫਿਰ ਛੱਡੀ ਨੀ ਭੈਣੇ, ਛਡਾਈ ਨੀ ਤੇਰੇ ਬਾਬੇ ਨੇ ਤਾਂ ਦਾਰੂ?
ਲੈ ਬਾਬਾ ਤਾਂ ਭੈਣੇ ਸਾਡਾ ਬਲਾ ਹੀ ਚੰਗਾ ਸੀਗਾ, ਦਾਰੂ ਛਡਾਤੀ ਮੇਰੇ ਘਰ ਵਾਲੇ ਦੀ ਤੇ।
ਹੋਰ ਮੈਂ ਤਾਂ ਅੱਗੇ ਕਹੀ ਜਾਨੀ ਹੈਗੀ, ਕੀ ਪਤਾ ਭੈਣੇ ਤੇਰੇ ਘਰ ਵਾਲੇ ਦੇ ਊਈਂ ਕਰਮ ਚੰਗੇ ਹੋਣ ਵੀ ਊਈਂ ਛੱਡਤੀ ਉਹਨੇ।
ਹਾਂ
ਜੇ ਬਾਬਿਆਂ ਦੇ ਕਹਿਣ ਤੇ ਭੈਣੇ ਲੋਕ ਦਾਰੂ ਛੱਡਣ ਲੱਗ ਜਾਣ ਤਾਂ ਡਾਕਟਰਾਂ ਨੂੰ ਕੌਣ ਪੁੱਛੇ?
ਨਾ ਸ਼ਰਧਾ ਵੀ ਰੱਖਣੀ ਪੈਂਦੀ ਹੈ, ਜਦੋਂ ਤੁਸੀਂ ਸ਼- ਸਾਰੇ ਟੱਬਰ ਨੇ ਤਾਂ ਮਥਿਆ ਹੋਇਆ ਸੀ ਵੀ ਬਾਬਾ ਕੁਛ ਨਹੀਂ ਕਰ ਸਕਦਾ।
ਸ਼ਰਧਾ ਇਹਨੇ ਤਾਂ ਪੂਰੀ ਸ਼ਰਧਾ ਰੱਖੀ ਸੀ, ਨਾਲ ਵੀ ਗਈ ਸੀਗੀ।
ਹੂੰ ਕੀ ਪਤਾ ਹੁਣ ਇਹਨੇ ਸ਼ਰਧਾ ਰੱਖੀ ਸੀ ਕਿ ਨਾ, ਮੈਨੂੰ ਤਾਂ ਲੱਗਦਾ ਨਹੀਂ ਇਹਨੇ ਸ਼ਰਧਾ ਰੱਖੀ ਹੋਊਗੀ।
ਸਮਾਂ ਦੀ ਅੱਜ ਨੂੰ ਹੁਣ ਦਵਾਈ ਦਵਾਈ ਹੁੰਦੀ, ਹੁਣ ਨੂੰ ਅੱਧਾ ਲੋਟ ਹੋਇਆ ਹੁੰਦਾ।
ਹੂੰ
ਉਹੀ ਤਾਂ ਗੱਲ ਹੈ, ਮੈਂ ਤਾਂ ਉਹੀ ਗੱਲ ਤੇਰੇ ਮਗਰ ਲੱਗ ਕੇ ਭੈਣੇ ਉੱਥੇ ਵੀ ਗਈ ਹੈ ਨਾ।
ਚੱਲ ਹੁਣ ਬਾਗ ਚੱਲਦੇ ਆਂ।
ਨਾ ਭੈਣੇ, ਹੁਣ ਤਾਂ ਮੈਨੂੰ ਯਕੀਨ ਨਹੀਂ ਹੈਗਾ।
ਨਾ ਭਾਈ, ਨਾ ਤਾਂ ਮੈਂ ਜਾਣ ਦੇਵਾਂ ਹੁਣ,
ਨਾ
ਅੱਛਾ,
ਸਿੱਧੀ ਜੀ ਗੱਲ ਆ ਬਸ।
ਨਾ, ਮੈਨੂੰ ਤਾਂ ਮੈਂ ਤਾਂ ਇਹਨਾਂ ਨਾਲ ਵੀ ਫਰਕ ਪਾ ਲਿਆ, ਇਹ ਮੈਨੂੰ ਦੋਨੇ ਲੜਦੇ ਨੇਗੇ।
ਮੈਂ ਤਾਂ ਭਾਈ ਤੇਰੇ ਭਲੇ ਵਾਸਤੇ ਹੀ ਕਿਹਾ ਸੀ, ਮੈਂ ਕਿਹੜਾ ਤੇਰਾ ਮਾੜਾ- ਅਹ ਵੀ ਮਾੜਾ ਚਾਹੁੰਦੀ ਸੀਗੀ।
ਨਹੀਂ, ਤੂੰ ਤਾਂ ਮਾੜਾ ਤਾਂ ਕੁਛ ਨਹੀਂ ਚਾਹੁੰਦੀ ਹੈਗੀ, ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਤੂੰ ਮਾੜਾ ਚਾਹੁੰਦੀ ਹੈ, ਪਰ ਜਦੋਂ ਹੁਣ ਬੰਦੇ ਨੇ ਛੱਡੀ ਨਹੀਂ, ਕਈ ਦਿਨ ਹੋ ਗਏ, ਤੈਨੂੰ ਵੀ ਪਤਾ ਹੁਣ ਹੈਨਾ।
ਹਾਂ, ਉਹੀ ਗੱਲ, ਮੈਂ ਤਾਂ ਕੰਮ ਛੱਡ ਕੇ ਧੱਕੇ ਖਾਂਦੀ ਤੇਰੇ ਨਾਲ ਗਈ।
ਜੇ ਛੱਡੀ ਹੁੰਦੀ ਮੈਂ ਤੈਨੂੰ ਆਪ ਹੀ ਬੁਲਾ ਕੇ ਕਹਿੰਦੀ ਸੌਂਗਾ।
ਕੀ ਪਤਾ ਹੁਣ ਭੈਣੇ ਤੁਸੀਂ ਉਹੀ ਗੱਲ,
ਹਾਂ,
ਬਸ ਭੈਣੇ, ਹੁਣ ਕਿਤੇ ਜਾਣ ਦੀ ਲੋੜ ਨਹੀਂ, ਅਸੀਂ ਤਾਂ ਦਵਾਈ ਦਵਾ ਕੇ ਲੋਟ ਕਰ ਲਾਂਗੇ।
ਅਗਲੇ ਨੇ ਪਾਣੀ ਨਹੀਂ ਪੀਤਾ ਹੋਣਾ, ਕੀ ਪਤਾ ਨਾ ਅਹ, ਪਿਆਉਂਦੀ ਹੋਊ ਚੱਜ ਨਾਲ ਪਾਣੀ ਕਿ ਨਾ।
ਮੈਂ ਤਾਂ ਬੋਤਲ ਰੋਜ਼ ਦਿੰਨੀ ਆ।
ਬੋਤਲ ਭਰ ਕੇ ਮੇਰੇ ਸਾਹਮਣੇ ਤੋਰਦੀ ਰਹੀ ਹੈਗੀ।
ਲੈ ਕਿੱਥੇ ਆਪਦੇ ਅੱਖੀਂ ਆਪਦੇ ਹੱਥੀਂ ਦੇਣੀ ਚੀਜ਼, ਕਿੱਥੇ ਹੁਣ ਨਾਲ ਤੋਰਦੀ ਸੀ।
ਨਹੀਂ, ਆਏ ਦਾ ਭੈਣੇ ਯਕੀਨ ਹੈਗਾ, ਆਏ ਪਾਣੀ ਪੂਣੀ ਆਏ ਤਾਂ ਕਿਸੇ ਨੂੰ ਚੀਜ਼ ਦਿੰਦਾ ਨਹੀਂ ਹੈਗਾ ਉਹ।
ਅੱਛਾ,
ਹਾਂ, ਆਏ ਤਾਂ ਉਹ ਆਪ ਹੀ ਪੀਂਦਾ ਹੈਗਾ।
ਨਾ ਭੈਣ,
ਕਾਹਨੂੰ ਭਾਈ ਬਾਬਿਆਂ ਦੇ ਚੱਕਰਾਂ 'ਚ ਤੂੰ ਵੀ ਕਿਉਂ ਪਈ ਹੈਗੀ? ਕੀ ਰੱਖਿਆ
ਨਾ ਭੈਣੇ,
ਮੈਂ ਤਾਂ ਕਹਿੰਦੀ ਤੂੰ ਵੀ ਖਹਿੜਾ ਛੱਡ ਇਹੋ ਜਿਹੀਆਂ ਚੀਜ਼ਾਂ ਤੇ ਸੌਂਗਾ।
ਬਾਬਿਆਂ 'ਚ? ਉਹ ਤਾਂ ਸਹਿ ਸੁਭਾ ਕੇ ਛੱਡ ਗਿਆ ਉਹ, ਐ ਨਹੀਂ ਪਤਾ ਦੋ ਮਹੀਨਿਆਂ ਨੂੰ ਲੱਗ ਜੇ।
ਹਾਂ, ਫਿਰ ਉਹੀ ਤਾਂ ਗੱਲ ਏ।
ਨਾ ਭੈਣੇ, ਮੇਰੇ ਵਾਸਤੇ ਤਾਂ ਰੱਬ ਹੈ, ਤੁਹਾਨੂੰ ਲੱਗਦਾ ਹੋਊਗਾ ਬਾਬਾ, ਮੇਰੇ ਵਾਸਤੇ ਤਾਂ ਰੱਬ ਹੈ ਭੈਣੇ, ਮੇਰਾ ਬੰਦਾ ਤਾਂ ਵਧੀਆ ਅੱਜ ਦਾਰੂ ਛੱਡ ਗਿਆ।
ਚੱਲ ਭੈਣੇ, ਤੇਰੇ ਵਾਸਤੇ ਰੱਬ ਹੋਊਗਾ ਵਧੀਆ। ਚੱਲ ਚੱਲ ਲੈ ਜਾ, ਮੈਂ ਤਾਂ ਆਹ ਝਾੜੂ ਜਾ ਕੱਢਦੀ ਸੀਗੀ।
ਚੱਲ ਬਹਿ ਜਾ, ਆ ਜਾ, ਚਾਹ ਪੀ ਲੈ ਘੁੱਟ, ਆ ਜਾ।
ਇੱਕ ਤਾਂ ਲੰਗੜੇ ਲੂਲੇ ਨਹੀਂ ਦਾਰੂ ਛੱਡਣ ਦਿੰਦੇ ਇਹਨੂੰ, ਆਖੇ ਦਾਰੂ ਛੱਡ ਦੇ।
ਕਿਵੇਂ ਕਹਿ ਭਰਜਾਈ, ਤੂੰ ਵੀ ਇੱਧਰ ਹੀ ਰਹਿਨੀ ਆ?
ਬੇ ਤੂੰ ਕਿੱਥੇ ਇੱਥੇ ਇੱਥੇ ਸਾਰੀ ਦਿਹਾੜੀ ਪੈਰ ਮਾਰਦਾ ਫਿਰਦਾ ਰਹਿਣਾ।
ਹੈਂ, ਮੇਰੇ ਬਾਹਲੇ ਕਰਮ ਚੰਗੇ ਆ, ਤੂੰ ਟੱਕਰਦੀ ਹੁੰਨੀ ਆ ਕਿੱਧਰ ਮਰਜੀ ਜਾਵਾਂ ਮੈਂ ਤਾਂ।
ਬੇ ਮੈਂ ਤਾਂ ਟੱਕਰ ਨਹੀਂ ਐ, ਤੂੰ ਜਦੋਂ ਮੂਹਰੇ ਹੀ ਚੌਵੀ ਘੰਟੇ ਰਹਿਣਾ।
ਮੈਂ ਤਾਂ ਛੱਡਤੀ, ਤੈਨੂੰ ਖੁਸ਼ਖਬਰੀ ਦਿੰਦਾ।
ਅੱਛਾ, ਤੂੰ ਕਿਵੇਂ ਛੱਡਤੀ?
ਹਾਂ, ਉਹ ਤੇਰੇ ਮਾਰੇ ਨੇ ਦਾਰੂ ਹੀ ਛੱਡਤੀ ਮੈਂ ਤਾਂ।
ਬੇ ਮੇਰੇ ਮਾਰੇ ਕਾਹਤੋਂ ਕਬੀਆ ਛੱਡਤੀ ਤੂੰ?
ਹਾਂ, ਹੂੰ। ਛੱਡਣੀ ਸੀ, ਹੋਰ ਕੀ ਕਰਾਂ, ਤੂੰ ਤਾਂ ਤਾਨੇ ਦਿੰਦੀ ਸੀ ਮੈਨੂੰ।
ਅੱਛਾ
ਹਾਂ, ਦਵਾਈ ਸ਼ੁਰੂ ਕਰਤੀ ਲੱਤ ਦੀ, ਡਾਕਟਰ ਕਹਿੰਦਾ ਸਿੱਧੀ ਹੋ ਜੂ ਥੋੜੇ ਚਿਰ ਚ ਹੀ।
ਅੱਛਾ, ਚੱਲ ਤੇਰਾ ਕਿਹੜਾ ਰਿਸ਼ਤਾ ਕਰਾਉਣਾ ਮੈਂ, ਭਾਵੇਂ ਸਿੱਧਾ ਹੋ ਭਾਵੇਂ ਪੁੱਠਾ ਹੋ।
ਹਾਂ, ਫਿਰ ਵਿਆਹ ਕਰਾਵਾਂਗੇ। ਹੂੰ, ਕੋਈ ਨਹੀਂ, ਕਰਾ ਲਾਂਗੇ। ਹੈਂ ਮੈਂ
ਲੈ ਆ ਲਗੌੜੀ ਨਹੀਂ ਖੜਾ ਛੱਡਦੀ, ਹਜੇ ਬਾਬੇ ਨੂੰ ਮਾੜਾ ਕਹਿੰਦੇ ਨੇ। ਬਾਬਾ ਨਹੀਂ ਮਾੜਾ, ਆ ਲਗੌੜਾਂ ਮਾੜੀਆਂ ਨੇ ਜਿਹੜਾ ਚੌਵੀ ਘੰਟੇ ਖੜਾ ਹੀ ਨਹੀਂ ਛੱਡਦੇ ਇਹਨਾਂ ਦਾ, ਇੱਥੇ ਹੀ ਤੁਰਿਆ ਫਿਰੂਗਾ। ਇਹ ਦਾਰੂ ਛੱਡੂਗਾ? ਹਜੇ ਕਹਿੰਦੇ ਦਾਰੂ ਛੱਡਤੀ। ਦਾਰੂ ਨਹੀਂ ਛੱਡਦਾ ਇਹ, ਲਾਤ ਭਾਵੇਂ ਦੀ ਕਿਸੇ ਨੂੰ ਦੇਵੇ।
ਲੈ ਕਹਿੰਦੀ ਤੂੰ ਕਿਵੇਂ ਛੱਡਤੀ? ਛੱਡੀਏ ਕਿਉਂ ਨਾ, ਠੇਕੇ ਚੋਂ ਕਿੱਥੋਂ ਪੀਂਦੇ ਆ ਜਿਹੜੇ ਤੇਰੇ ਸ਼ਰਾਬੀ ਨੇ।
ਸੁਣਦੇ ਨੀ ਗੇ?
ਹਾਂ,
ਬਾਹਲੀ ਛੇਤੀ ਪੈ ਗਿਆ।
ਉਹ ਬਸ ਤੈਨੂੰ ਪਤਾ ਤਾਂ ਹੈਗਾ।
ਤੇ ਸੱਚ ਮੈਂ ਤੈਨੂੰ ਐ ਪੁੱਛਦੀ ਸੀਗੀ, ਜਿਹੜੀ ਪਾਣੀ ਵਾਲੀ ਬੋਤਲ ਦਿੰਦੀ ਹੁੰਦੀ ਸੀ ਤੈਨੂੰ, ਤੂੰ ਆਪ ਹੀ ਪੀਂਦਾ ਹੁੰਦਾ ਸੀ, ਕਿਸੇ ਨੂੰ ਹੋਰ ਨੂੰ ਪਿਆ ਦਿੰਦਾ ਸੀਗਾ?
ਹਾਂ, ਇਹ ਭੈਣ ਦਾ ਯਾਰ ਪਾਣੀ ਵੀ ਸੀਗਾ, ਹੋਰ ਉਹਦੇ 'ਚ ਕੀ ਆ?
ਨਾ, ਮੈਂ ਤਾਂ ਪੁੱਛਦੀ ਹੋਈ ਆ ਵੈਸੇ ਹੀ ਵੀ ਤੁਸੀਂ ਆਪ ਹੀ ਪੀਂਦੇ ਸੀਗੇ।
ਉਹ ਰਾ ਜਿਹੜੀ ਤੜ ਤੜ ਤੜਕੇ ਬੋਤਲ ਫੜਾਈ ਸੀ ਤੂੰ ਮੈਨੂੰ ਪਾਣੀ ਵਾਲੀ, ਉਹ ਉਹ ਤਾਂ ਮੈਨੂੰ ਕਾ ਪਹਿਲਾਂ ਤਾਂ ਮੈਨੂੰ ਠੇਕੇਦਾਰ ਨੇ ਕਹਿੰਦਾ ਲਾਲਾ ਪਏਗਾ।
ਹਾਂ। ਹੂੰ।
ਉੱਥੋਂ ਤਾਂ ਮੈਂ ਬੋਤਲ ਜੀ ਉਹਦਾ ਟੋਕਰੀ 'ਚ ਹੀ ਪਈ ਸੀ ਸਾਈਕਲ ਦੀ ਚ। ਉਸ ਤੋਂ ਬਾਅਦ ਮੈਨੂੰ ਕਾਲੇ ਦਾ ਫੋਨ ਆ ਗਿਆ।
ਮੈਂ ਠੇਕੇ ਤੇ ਵਗ ਗਿਆ, ਉੱਥੇ ਬੋਤਲ ਜਿਹੀ ਸੀ ਧਰਦੀ ਪਾਣੀ ਵਾਲੀ, ਕਾਲਾ ਕੰਜਰ ਦੇ ਨੇ ਉਹ ਦੂਜੀ ਲੈ ਲਈ ਹੋਰੀ, ਉਹ ਲਾਲ ਜੀ ਦੀ ਸਾਰੀ ਬੋਤਲ।
ਪਾਣੀ ਪੁੱਛਿਆ ਮੈਂ ਤੈਨੂੰ, ਤੂੰ ਹੋਰ ਹੀ ਮਾਰੀ ਜਾਂਦਾ ਭਕਾਈ।
ਉਹ ਦਾਰੂ ਉਹੀ ਤਾਂ ਤੈਨੂੰ ਦੱਸੀ ਜਾਂਦਾ, ਹੋਰ ਮ, ਮੈਂ ਕੀ ਕਹਿਣਾ ਤੈਨੂੰ?
ਫਿਰ ਮੈਂ ਹੀ ਪੁੱਛਦੀ ਆਂ ਵੀ ਪਾਣੀ ਕੀ ਇਹਨੇ ਪੀਤਾ ਉਹ?
ਉਹ ਉਹਨੇ ਭੈਣ ਦੇ ਖਸਮ ਲਾਂਗੜੇ ਜਿਹੜੇ ਬੋਤਲ ਲੈ ਲਈ, ਦੂਜੀ ਉਹਨੂੰ ਖੋਲਣੀ ਆਈ ਨਹੀਂ। ਉਹ ਜਦੋਂ ਖੋ- ਖੋਲਣ ਲੱਗਿਆ, ਜਿਹੜੀ ਪਾਣੀ ਵਾਲੀ ਬੋਤਲ ਤੂੰ ਦਿੱਤੀ ਸੀ, ਉਹ ਉਹਦੇ ਵਿੱਚ ਵੱਜੀ, ਉਹ ਉਹ ਤਾਂ ਉੱਥੇ ਡੁ- ਡੁੱਲ ਗਈ ਸੀ ਬੋਤਲ।
ਬਸ ਕਰਤਾ ਕਾਂਡ।
ਉਹ ਤਾਂ ਮੈਂ ਤਾਂ ਉਹ ਤਾਂ
ਮੈਂ ਤਾਂ ਘਰੋਂ ਤੈਨੂੰ ਤਾਂ ਪਾਣੀ ਦਿੰਦੀ ਹੁੰਦੀ ਸੀ ਵੀ ਵਧੀਆ ਪਾਣੀ ਹੈਗਾ, ਚੱਲ।
ਓਏ ਐਂ ਤਾਂ ਪਿਰਥੀ ਵੀ ਆਰੋ ਵਾਲਾ ਪਾਣੀ ਧਰਦਾ, ਉੱ- ਉੱਥੇ ਹੀ ਬੈਠੇ ਸੀ ਅਸੀਂ ਪਿਰਥੀ ਦੇ ਠੇਕੇ ਕੋਲੇ ਹੱਥੇ ਤੇ।
ਚੱਲ ਪੈ ਜਾ ਚੰਗਾ।
ਕਿਉਂ ਭਰਜਾਈ, ਖੈਰਾ ਕਿਵੇਂ ਪਾ ਰੱਖਿਆ ਇਹ?
ਤੂੰ ਕਿੱਧਰੋਂ ਆ ਗਿਆ ਵੇ ਕਾਲੇ?
ਮੈਂ ਅੱਜ ਸੋਫੀਆਂ, ਗੁੱਸਾ ਨਾ ਕਰ। ਮੈਂ ਦੱਸਣਾ, ਮੇਰਾ ਦਾਰੂ ਨੂੰ ਚਿੱਤ ਨਹੀਂ ਕਰਦਾ, ਇੰਨੇ ਦਿਨ ਹੋ ਗਏ, ਬਸ ਠੇਕੇ ਤੇ ਉੱਤੇ ਲਾਸਟ ਵਾਰ ਪੀ ਲਈ ਭਾਈ।
ਅੱਜ ਤਾਂ ਚੰਗਾ ਵਧੀਆ ਰਿਹਾ। ਸੱਚੀ?
ਹਾਂ, ਮੇਰਾ ਨਹੀਂ ਚਿੱਤ ਕਰਿਆ ਉਦੋਂ ਬਾਅਦ।
ਵੇ ਇਹੋ ਜਿਹਾ ਕੀ ਹੋ ਗਿਆ, ਸਾਡੇ ਨੂੰ ਵੀ ਦੱਸ ਦੇ।
ਹੂੰ।
ਇਹੋ ਜਿਹਾ ਕੀ ਹੋ ਗਿਆ ਤੈਂ?
ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਕਿਤੇ, ਭਾਵੇਂ ਦਵਾਈ ਦਵਾਈ ਤਾਂ ਨਹੀਂ ਪਾਤੀ ਕਿਸੇ ਨੇ, ਰਿਐਕਸ਼ਨ ਕਰਨ ਲੱਗ ਗਈ ਮੈਨੂੰ ਤਾਂ ਦਾਰੂ।